ਪਹਿਲਾਂ ਜੋ ਤੂੰ ਕਹੇਗੀ, ਮੈਂ ਹੁਣ ਜਾਨਾ ਹਾਂ ਤੱਕੀ ਨੀ ਹੁਣ ਹਰਨਾਮ ਕੁਰੇ। ਕਰ ਗਿਆ ਮੁਲਕ ਤਰੱਕੀ ਨੀ ਹੁਣ ਹਰਨਾਮ ਕੁਰੇ। ਕਰ ਗਿਆ ਮੁਲਕ ਤਰੱਕੀ ਹੁਣ ਹਰਨਾਮ ਕੁਰੇ। ਆਪਣਾ ਭੋਲਾ ਡਿਗਰੀ ਕਰਕੇ ਬਹਿ ਗਿਆ ਘਰ ਵਿੱਚ ਸਿਰ ਨੂੰ ਫੜ ਕੇ। ਆਪਣਾ ਭੋਲਾ ਡਿਗਰੀ ਕਰਕੇ ਬਹਿ ਗਿਆ ਘਰ ਵਿੱਚ ਸਿਰ ਨੂੰ ਫੜ ਕੇ। ਫਿਰਦਾ ਬੇਰੁਜ਼ਗਾਰ ਵਿਚਾਰਾ, ਕੋਈ ਨਾ ਮਾਰੇ ਹਾਅ ਦਾ ਨਾਅਰਾ। ਜੇ ਕੋਈ ਹੱਕ ਮੰਗਦਾ ਜਾਂਦੇ ਜੇਲਾਂ ਦੇ ਵਿੱਚ ਡੱਕੀ ਨੀ ਹੁਣ ਹਰਨਾਮ ਕੁਰੇ। ਕਰ ਗਿਆ ਮੁਲਕ ਤਰੱਕੀ ਨੀ ਹੁਣ ਹਰਨਾਮ ਕੁਰੇ। ਅੱਜ ਦੀਆਂ ਕਣਕਾਂ ਮੱਕੀਆਂ ਖਾ ਕੇ ਬੈਠੇ ਹਾਂ ਕਈ ਰੋਗ ਲੁਆ ਕੇ। ਅੱਜ ਦੀਆਂ ਕਣਕਾਂ ਮੱਕੀਆਂ ਖਾ ਕੇ ਬੈਠੇ ਹਾਂ ਕਈ ਰੋਗ ਲੁਆ ਕੇ। ਖੌਰੇ ਕਿੱਥੋਂ ਬਿਮਾਰੀਆਂ ਆਈਆਂ, ਡਾਕਟਰਾਂ ਨੂੰ ਮੌਜਾਂ ਲਾਈਆਂ। ਹੁਣ ਨਹੀਂਓ ਕੰਮ ਕਰਦੀ ਓ ਆਪਣੀ ਕੌੜ ਤੁੰਬੇ ਦੀ ਫੱਕੀ ਨੀ ਹੁਣ ਹਰਨਾਮ ਕੁਰੇ। ਕਰ ਗਿਆ ਮੁਲਕ ਤਰੱਕੀ ਨੀ ਹੁਣ ਹਰਨਾਮ ਕੁਰੇ। ਲੋਕੀ ਹੁਣ ਸਰਕਾਰ ਦੀ ਮੰਨਦੇ, ਨਾ ਪਹਿਲਾਂ ਵਾਂਗੂ ਨਿਆਣੇ ਜੰਮਦੇ। ਲੋਕੀ ਹੁਣ ਸਰਕਾਰ ਦੀ ਮੰਨਦੇ, ਨਾ ਪਹਿਲਾਂ ਵਾਂਗੂ ਨਿਆਣੇ ਜੰਮਦੇ। ਚਾਹੇ ਹੋਵੇ ਭੂੰਡ ਪਟਾਕਾ, ਹਰ ਇੱਕ ਬੀਬੀ ਚਾਹੁੰਦੀ ਏ ਕਾਕਾ। ਕੁੜੀਆਂ ਲਈ ਤਾਂ ਲਾ ਦਿੰਦੇ ਨੇ ਢਿੱਡ ਦੇ ਵਿੱਚੇ ਕੜਕੀ ਨੀ ਹੁਣ ਹਰਨਾਮ ਕੁਰੇ। ਕਰ ਗਿਆ ਮੁਲਕ ਤਰੱਕੀ ਨੀ ਹੁਣ ਹਰਨਾਮ ਕੁਰੇ। ਦੋਸਤ ਮਿੱਤਰ ਸਾਕ ਸੰਬੰਧੀ, ਮਤਲਬ ਦੇ ਲਈ ਸਭੇ ਪਖੰਡੀ। ਦੋਸਤ ਮਿੱਤਰ ਸਾਕ ਸੰਬੰਧੀ, ਮਤਲਬ ਦੇ ਲਈ ਸਭੇ ਪਖੰਡੀ। ਪਿਆਰ ਪਿੰਡਾਂ ਦੀਆਂ ਛੱਡ ਗਿਆ ਜੂਹਾਂ, ਹਰ ਪਾਸੇ ਨੇ ਤਪਦੀਆਂ ਰੂਹਾਂ। ਦੁਨੀਆ ਦੇ ਇਸ ਆਵੇ ਵਿੱਚ ਆ ਤੇਰਾ ਜਿੰਦਰ ਜਾਂਦਾ ਪੱਕੀ ਨੀ ਹੁਣ ਹਰਨਾਮ ਕੁਰੇ। ਕਰ ਗਿਆ ਮੁਲਕ ਤਰੱਕੀ ਨੀ ਹੁਣ ਹਰਨਾਮ ਕੁਰੇ। ਧੰਨਵਾਦ।
ਬਹੁਤ ਅੱਛਾ।